ਚੰਡੀਗੜ੍ਹ ਦੇ ਵਿੱਚ ਕਰੋਨਾ ਨੇ ਦਸਤਕ ਦਿੱਤੀ ਤੇ ਉੱਥੇ ਹੀ ਇੱਕ ਵੱਡਾ ਅਪਡੇਟ ਮਿਲ ਪਾ ਰਿਹਾ ਹੈ। ਮੰਦਭਾਗੀ ਖਬਰ ਹੈ, ਪਹਿਲੇ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਕੋਵਿਡ ਦੇ ਨਾਲ ਪਹਿਲੇ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਜਿਸ ਤਰੀਕੇ ਦੇ ਨਾਲ ਸੈਕਟਰ 32 ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ ਮਰੀਜ਼ ਦਾ, ਤਾਂ ਹੁਣ ਜਾਨ ਚਲੇਗੀ, ਮੌਤ ਹੋ ਗਈ। ਕਰੋਨਾ ਦੇ ਨਾਲ ਚੰਡੀਗੜ੍ਹ ਦੇ ਵਿੱਚ ਮੌਤ ਹੋ ਜਾਣ ਦੀ ਇੱਕ ਸ਼ਖਸ ਦੀ ਖਬਰ ਮਿਲ ਪਾ ਰਹੀ ਹੈ। ਸੋ ਕਰੋਨਾ ਨੇ ਮੁੜ ਤੋਂ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਪੂਰੇ ਮੁਲਕ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਰੋਨਾ ਦੇ ਨਿਤ ਨਵੇਂ ਮਾਮਲੇ ਸਾਹਮਣੇ ਆ ਰਹੇ ਨੇ, ਤਾਂ ਚੰਡੀਗੜ੍ਹ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ, ਤਾਂ ਹੁਣ ਪਹਿਲੇ ਮਰੀਜ਼ ਦੀ ਮੌਤ ਹੋ ਚੁੱਕੀ ਹੈ। ਚੰਡੀਗੜ੍ਹ ਦੇ ਸੈਕਟਰ 32 ਹਸਪਤਾਲ ਦੇ ਵਿੱਚ ਜੇਰੇ ਇਲਾਜ ਸੀ ਮਰੀਜ਼, ਸੋ ਸਾਹ ਲੈਣ ਦੇ ਵਿੱਚ ਕਾਫੀ ਦਿੱਕਤ ਆ ਰਹੀ ਸੀ, ਜਿਸ ਤੋਂ ਬਾਅਦ ਜਦੋਂ ਰਿਪੋਰਟ ਕਰਵਾਈ ਗਈ ਕਰੋਨਾ ਦੀ ਤਾਂ ਪੋਜ਼ਿਟਿਵ ਪਾਏ ਗਏ। ਇਹਤਿਆਤ ਹਾਲਾਂਕਿ ਵਰਤੇ ਜਾ ਰਹੇ ਨੇ, ਤਾਂ ਉੱਥੇ ਹੀ ਚੰਡੀਗੜ੍ਹ ਵਿਖੇ ਕਰੋਨਾ ਨਾਲ ਪਹਿਲੇ ਮਰੀਜ਼ ਦੀ ਮੌਤ ਹੋ ਗਈ।
ਔਰ ਫੀਵਰ ਹੋਵੇ ਤੇ ਉਹਨੂੰ ਟੈਸਟ ਕਰਾਉਣਾ ਹੈ, ਉਹਨੂੰ ਆ ਕੇ ਜੋ ਗਾਈਡਲਾਈਨ ਪਹਿਲਾਂ ਸੀਗੀਆਂ ਆਪਣੀਆਂ 2-3 ਸਾਲ ਪਹਿਲਾਂ, ਆਪਾਂ ਸਾਰੇ ਇਸ ਚੋਂ ਗੁਜ਼ਰੇ ਹੀ ਹੈਗੇ ਆ ਜਦ ਪੈਂਡੈਮਿਕ ਸੀਗਾ।
ਬਸ ਇੰਨਾ ਕੰਮ ਸੀਗਾ ਜੀ।
ਹਾਂ, ਸ਼ੋਰਟ ਲੈ ਲਓ, ਕੋਈ ਨਾ। ਵਾਰਡ 'ਚ ਜਾ ਸਕਦੇ ਅਸੀਂ? ਦਿਖਾ ਸਕਦੇ ਹੋ ਕੀ ਜਿਹੜਾ ਬਣਾਇਆ ਹੋਇਆ ਉੱਥੇ?
ਹਾਂਜੀ, ਹੁਣ ਸਾਫ਼ ਸੁਥ ਕਰਕੇ ਬੰਦ ਕਰਤਾ।
ਅੱਛਾ, ਬੰਦ ਕਰਤਾ ਹੁਣ, ਠੀਕ ਹੋ ਕੋਈ।
ਇੱਕੋ ਤਾਂ ਮਰੀਜ਼ ਸੀਗਾ, 12, 12, 14 ਬੈੱਡ ਹੈਗੀ ਆ।
12-14 ਬੈੱਡ ਦਾ। ਚਲੋ, ਅਸੀਂ ਆਪਦੇ ਬਾਕਸ ਵਿੱਚ ਬੋਲ ਦਾਂਗੇ ਕਿ ਬਣਾਇਆ ਸੀ 12-14 ਵਾਰਡ ਦਾ।
ਸੋ ਦੱਸਦੇ ਕਿ ਚੰਡੀਗੜ੍ਹ ਦੇ ਵਿੱਚ ਕਰੋਨਾ ਕਾਰਨ ਪਹਿਲੀ ਮੌਤ ਹੋ ਚੁੱਕੀ ਹੈ। ਬੇਹੱਦ ਦੁਖਦਾਈ ਖਬਰ ਹੈ। ਹਾਲਾਂਕਿ ਕਰੋਨਾ ਮਸਾਂ ਹੀ ਜਿਹੜਾ ਇਹ ਖਤਮ ਹੋਇਆ ਸੀ, ਹੁਣ ਮੁੜ ਤੋਂ ਜਿਹੜਾ ਹੈ ਦੁਬਾਰਾ ਤੋਂ ਕਰੋਨਾ ਜਿਹੜਾ ਹੈ ਆ ਚੁੱਕਿਆ ਹੈ। ਸੋ ਇਹਤਿਆਤ ਵਰਤਣ ਦੇ ਲਈ ਅਪੀਲ ਕੀਤੀ ਜਾ ਰਹੀ ਹੈ, ਮਾਸਕ ਪਾਉਣ ਦੀ ਜਿਹੜੀ ਹੈ ਅਪੀਲ ਕੀਤੀ ਜਾ ਰਹੀ ਹੈ। ਸਹਿਯੋਗੀ ਕਮਲਦੀਪ ਸਿੰਘ ਇਸੇ ਖਬਰ ਤੇ ਲਾਈਵ ਬਣੇ ਨੇ। ਕਮਲ, ਕਰੋਨਾ ਦਾ ਪਹਿਲਾ ਮਾਮਲਾ ਚੰਡੀਗੜ੍ਹ ਦੇ ਵਿੱਚ ਆਇਆ ਤੇ ਹੁਣ ਮਰੀਜ਼ ਦੀ ਮੌਤ ਵੀ ਹੋ ਚੁੱਕੀ ਹੈ। ਕੀ ਕੁਝ ਖਾਸ ਅਪਡੇਟ ਹੈ? ਕਰੋਨਾ ਦਾ ਇਹ ਕਿਹੜਾ ਵੇਰੀਐਂਟ ਹੈ? ਡਾਕਟਰ ਕੀ ਜਾਣਕਾਰੀ ਦੇ ਰਹੇ ਨੇ?
ਇਹ ਬਿਲਕੁਲ ਗੁਰਪ੍ਰੀਤ, ਦੇਖੋ, ਖਾਸ ਤੌਰ ਤੇ ਇਸ ਸਮੇਂ ਦੀ ਵੱਡੀ ਖਬਰ ਜਿਹੜੀ ਚੰਡੀਗੜ੍ਹ ਤੋਂ ਨਿਕਲ ਕੇ ਆ ਰਹੀ ਹੈ। ਚੰਡੀਗੜ੍ਹ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਮਰੀਜ਼ ਜੋ ਸੈਕਟਰ 32 ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਸੀਗਾ, ਜਿਸ ਦਾ ਕਿਸੇ ਦੇ ਬੀਤੇ ਦਿਨੀ ਕਰੋਨਾ ਟੈਸਟ ਜਿਹੜਾ ਉਹ ਕਰਵਾਇਆ ਗਿਆ ਸੀਗਾ ਅਤੇ ਕਰੋਨਾ ਟੈਸਟ ਜਦੋਂ ਹੋਇਆ ਸੀਗਾ, ਉਸ ਦੀ ਰਿਪੋਰਟ ਦੇ ਵਿੱਚ ਉਹ ਮਰੀਜ਼ ਕੋਵਿਡ ਪੋਜ਼ਿਟਿਵ ਆਇਆ ਸੀਗਾ ਅਤੇ ਉਸ ਨੂੰ ਆਈਸੋਲੇਸ਼ਨ ਵਾਰਡ ਦੇ ਵਿੱਚ ਮਰੀਜ਼ ਨੂੰ ਰੱਖ ਦਿੱਤਾ ਗਿਆ ਸੀਗਾ। ਪਰ ਅੱਜ ਸਵੇਰੇ ਉਸ ਮਰੀਜ਼ ਦੀ ਕੋਰੋਨਾ ਕਰਕੇ, ਜਿਹੜਾ ਕੋਵਿਡ ਕਰਕੇ ਕਿਸੇ ਦੇ ਮੌਤ ਹੋ ਚੁੱਕੀ ਆ ਅਤੇ ਉਸ ਤੋਂ ਬਾਅਦ ਲਗਾਤਾਰ ਜੋ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਹਤਿਆਤ ਵਰਤਣ ਵਾਸਤੇ ਕਿਹਾ ਜਾ ਰਿਹਾ, ਕਿਉਂਕਿ ਵੱਖ-ਵੱਖ ਥਾਵਾਂ ਤੇ ਜਿਹੜੇ ਕਰੋਨਾ ਦੇ ਜੋ ਕੋਵਿਡ ਦੇ ਮਰੀਜ਼ ਨੇ ਉਹ ਇਸ ਸਮੇਂ ਜਿਹੜੇ ਆ ਰਹੇ ਨੇ ਅਤੇ ਉਹਨਾਂ ਚੀਜ਼ਾਂ ਨੂੰ ਵੇਖਦੇ ਹੋਏ ਜਿਹੜਾ ਲੋਕਾਂ ਨੂੰ ਲਗਾਤਾਰ ਇਹਤਿਆਤ ਵਰਤਣ ਵਾਸਤੇ ਕਿਹਾ ਜਾ ਰਿਹਾ। ਇਸ ਸਮੇਂ ਅਸੀਂ ਜਿਹੜਾ ਗਵਰਨਮੈਂਟ ਮੈਡੀਕਲ ਕਾਲਜ ਆ, ਇਸ ਜੋ ਸੈਕਟਰ 32 ਦਾ ਇਹ ਗਵਰਨਮੈਂਟ ਮੈਡੀਕਲ ਕਾਲਜ ਆ, ਇਸੇ ਜਿਹੜਾ ਕਹਿ ਸਕਦੇ ਆ ਜੋ ਹਸਪੀਟਲ ਆ, ਇਸ ਹਸਪੀਟਲ ਦੇ ਵਿੱਚ ਅੱਜ ਤੋਂ 3 ਦਿਨ ਪਹਿਲਾਂ ਉਸ ਪੇਸ਼ੈਂਟ ਨੂੰ ਦਾਖਲ ਕੀਤਾ ਗਿਆ ਸੀਗਾ। ਲੁਧਿਆਣਾ ਤੋਂ ਉਸ ਪੇਸ਼ੈਂਟ ਨੂੰ ਜਿਹੜਾ ਰੈਫਰ ਕੀਤਾ ਗਿਆ ਸੀਗਾ ਅਤੇ ਉਸ ਪੇਸ਼ੈਂਟ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਪਰੇਸ਼ਾਨੀ ਕਾਫੀ ਹੱਦ ਤੱਕ ਆ ਰਹੀ ਸੀਗੀ, ਜਿਸ ਤੋਂ ਬਾਅਦ ਕਹਿ ਸਕਦੇ ਬੀਤੇ ਦਿਨ ਹੀ ਉਸ ਪੇਸ਼ੈਂਟ ਦਾ ਕੋਵਿਡ ਟੈਸਟ ਕਰਾਇਆ ਗਿਆ ਅਤੇ ਉਸ ਪੇਸ਼ੈਂਟ ਦਾ ਜਿਹੜਾ ਕੋਵਿਡ ਟੈਸਟ ਸੀਗਾ ਉਹ ਕੋਵਿਡ ਟੈਸਟ ਪੋਜ਼ਿਟਿਵ ਆਇਆ, ਜਿਸ ਤੋਂ ਬਾਅਦ ਕਹਿ ਸਕਦੇ ਜੋ 10 ਤੋਂ 12 ਬੈੱਡਾਂ ਦਾ ਜੋ ਆਈਸੋਲੇਸ਼ਨ ਵਾਰਡ ਆ, ਉਹ ਵਾਰਡ ਵੀ ਜੋ ਹਸਪਤਾਲ ਵੱਲੋਂ, ਜਿਹੜਾ ਪ੍ਰਬੰਧਕਾਂ ਵੱਲੋਂ, ਮੈਨੇਜਮੈਂਟ ਵੱਲੋਂ ਜਾਂ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਬਣਾ ਲਿਆ ਗਿਆ। ਪਰ ਉਸ ਚੀਜ਼ ਨੂੰ ਵੇਖਦਿਆਂ ਹੋਇਆਂ ਜਿਹੜਾ ਇੱਕ ਇਹਤਿਆਤ ਜ਼ਰੂਰ ਵਰਤਿਆ ਜਾ ਰਿਹਾ, ਪਰ ਉਹ ਵਿਅਕਤੀ ਕਿਤੇ ਨਾ ਕਿਤੇ ਜਿਹੜਾ 40 ਸਾਲਾਂ ਦਾ ਵਿਅਕਤੀ ਜਿਹੜਾ ਇਸ ਹਸਪਤਾਲ ਦੇ ਵਿੱਚ ਕਹਿ ਸਕਦੇ ਦਾਖਲ ਹੋਇਆ ਸੀਗਾ, ਉਹ ਕੋਵਿਡ ਦੇ ਅੱਗੇ ਆਪਣੀ ਜੰਗ ਹਾਰ ਗਿਆ। ਹਾਲਾਂਕਿ ਸਭ ਤੋਂ ਵੱਧ ਜਿਹੜਾ ਜੋ ਕੋਵਿਡ ਨੇ ਅਸਰ ਕੀਤਾ, ਉਸਦੇ ਜੋ ਆਰਗਨ ਸੀਗੇ, ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਸੀਗੀ, ਤਾਂ ਉਸਦੇ ਉੱਪਰ ਕੋਵਿਡ ਨੇ ਸਭ ਤੋਂ ਵੱਧ ਜਿਹੜਾ ਅਸਰ ਕੀਤਾ। ਅਤੇ ਇਹ ਹਾਲਾਂਕਿ ਇਸ ਸਮੇਂ ਡਾਕਟਰਾਂ ਵੱਲੋਂ ਇਹ ਤਾਂ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਕਿ ਕੋਵਿਡ ਦਾ ਇਹ ਕਿਹੜਾ ਵੇਰੀਐਂਟ ਹੈ, ਕਿ ਜੋ COVID-19 ਸੀਗਾ ਉਹੀ ਕੋਵਿਡ ਜਿਹੜਾ ਇਸ ਸਮੇਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਜਿਹੜੇ ਅਜਿਹੇ ਮਾਮਲੇ ਨੇ ਉਹ ਸਾਹਮਣੇ ਆ ਰਹੇ ਨੇ। ਅਤੇ ਇਹ ਡਾਕਟਰਾਂ ਦੇ ਮੁਤਾਬਿਕ ਜਾਂ ਜੋ ਸਾਡੇ ਕੋਲ ਹੁਣ ਤੱਕ ਦੀ ਜਾਣਕਾਰੀ ਆਈ ਆ ਕਿ ਇਹ ਜੋ ਕਹਿ ਸਕਦੇ ਆ ਯੂਪੀ ਦੇ ਇੱਕ ਸ਼ਹਿਰ ਦਾ ਰਹਿਣ ਵਾਲਾ ਆਪੇ ਜਿਹੜਾ ਸੀਗਾ ਵਿਅਕਤੀ ਸੀਗਾ ਅਤੇ ਯੂਪੀ ਤੋਂ ਇਹ ਲੁਧਿਆਣਾ ਦੇ ਵਿੱਚ ਕੰਮ ਕਰਦਾ ਸੀਗਾ। ਲੁਧਿਆਣਾ ਦੇ ਵਿੱਚ ਇਹ ਕਿਸੇ ਫੈਕਟਰੀ ਦੇ ਵਿੱਚ ਜਾਂ ਕਿਸੇ ਉੱਥੇ ਕੋਈ ਜਗ੍ਹਾ ਦੇ ਵਿੱਚ ਲੱਗਿਆ ਹੋਇਆ ਸੀਗਾ ਜਿੱਥੇ ਕੰਮਕਾਜ ਕਰਦਾ ਸੀਗਾ। ਅਤੇ ਕੁਝ ਦਿਨ ਪਹਿਲਾਂ ਹੀ ਇਸ ਵਿਅਕਤੀ ਨੇ ਯੂਪੀ ਤੋਂ ਜੋ ਟਰੈਵਲ ਲੁਧਿਆਣਾ ਕੀਤਾ ਸੀਗਾ ਅਤੇ ਲੁਧਿਆਣਾ ਦੇ ਵਿੱਚ ਆ ਕੇ ਜਿਹੜਾ ਇਹ ਪੇਸ਼ੈਂਟ ਹੈ ਉਹ ਕਾਫੀ ਹੱਦ ਤੱਕ ਬਿਮਾਰ ਹੋ ਗਿਆ ਸੀਗਾ। ਜਦੋਂ ਲੁਧਿਆਣਾ ਦੇ ਵਿੱਚ ਡਾਕਟਰਾਂ ਨੂੰ ਸਮਝ ਨਾ ਆਇਆ ਕਿ ਸਿਹਤ ਜਿਹੜੀ ਕਿ ਲਗਾਤਾਰ ਸੀਰੀਅਸ ਹੋ ਰਹੀ ਸੀਗੀ, ਉਸ ਤੋਂ ਬਾਅਦ ਡਾਕਟਰਾਂ ਵੱਲੋਂ ਇਸ ਜਿਹੜਾ ਪੇਸ਼ੈਂਟ ਨੂੰ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਸੀਗਾ। ਅਤੇ ਚੰਡੀਗੜ੍ਹ ਦੇ ਵਿੱਚ ਜਦੋਂ ਇਸ ਪੇਸ਼ੈਂਟ ਨੂੰ ਲਿਆਂਦਾ ਗਿਆ, ਉਸ ਸਮੇਂ ਇਸ ਦੀ ਜਿਹੜੀ ਸਿਹਤ ਸੀਗੀ, ਜੋ ਇਹਦਾ ਸਰੀਰ ਸੀਗਾ, ਉਹ ਬਹੁਤ ਹੀ ਨਾਜ਼ੁਕ ਬਣਿਆ ਹੋਇਆ ਸੀਗਾ, ਕੰਡੀਸ਼ਨ ਸੀਰੀਅਸ ਸੀਗੀ। ਪਰ 2-3 ਦਿਨ ਲਗਾਤਾਰ ਜਿਹੜਾ ਇਸ ਦਾ ਟਰੀਟਮੈਂਟ ਜਿਹੜਾ ਉਹ ਚੱਲਦਾ ਰਿਹਾ, ਡਾਕਟਰਾਂ ਵੱਲੋਂ ਲਗਾਤਾਰ ਇਸ ਮਰੀਜ਼ ਦਾ ਟਰੀਟਮੈਂਟ ਕੀਤਾ ਗਿਆ, ਪਰ ਆਖਿਰ ਤੇ ਜਾ ਕੇ ਜਦੋਂ ਕੋਈ ਸੁਧਾਰ ਦੇ ਵਿੱਚ ਨਾ ਆਉਂਦਾ ਹੋਇਆ ਦਿਖਿਆ ਤਾਂ ਕਿਤੇ ਨਾ ਕਿਤੇ ਡਾਕਟਰਾਂ ਨੂੰ ਲੱਗਿਆ ਕਿ ਕੋਵਿਡ ਟੈਸਟ ਕਰ ਲੈਣਾ ਚਾਹੀਦਾ, ਕਿਉਂਕਿ ਬੁਖਾਰ ਨਹੀਂ ਲਹਿ ਰਿਹਾ ਸੀਗਾ, ਜੋ ਸਰੀਰ ਟੁੱਟਣ ਦੀ ਗੱਲ ਹੁੰਦੀ ਹੈ, ਸਰੀਰ ਟੁੱਟ ਰਿਹਾ ਸੀਗਾ। ਉਸ ਤੋਂ ਇਲਾਵਾ ਸਾਹ ਲੈਣ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਦਿੱਕਤ ਪਰੇਸ਼ਾਨੀ ਇਸ ਪੇਸ਼ੈਂਟ ਨੂੰ ਆ ਰਹੀ ਸੀਗੀ, ਜਿਸ ਤੋਂ ਬਾਅਦ ਕਹਿ ਸਕਦੇ ਜਦੋਂ ਕੋਵਿਡ ਟੈਸਟ ਹੋਇਆ ਅਤੇ ਰਿਪੋਰਟ ਆਈ ਤਾਂ ਕੋਵਿਡ ਪੋਜ਼ਿਟਿਵ ਪਾਇਆ ਗਿਆ। ਉਸ ਤੋਂ ਬਾਅਦ ਤੁਰੰਤ ਪ੍ਰਭਾਵ ਦੇ ਨਾਲ ਉਸ ਏਰੀਆ ਨੂੰ ਜਿਹੜਾ ਆਈਸੋਲੇਟ ਕਰ ਦਿੱਤਾ ਗਿਆ। ਇਸ ਜਿਹੜਾ ਵਿਅਕਤੀ ਸੀਗਾ, ਪੇਸ਼ੈਂਟ ਸੀਗਾ, ਇਸ ਨੂੰ ਆਈਸੋਲੇਸ਼ਨ ਵਾਰਡ ਦੇ ਵਿੱਚ ਰੱਖ ਦਿੱਤਾ ਗਿਆ। ਪੂਰਾ ਇਹਤਿਆਤ ਜਿਹੜਾ ਵਰਤਿਆ ਗਿਆ ਤੇ ਲੋਕਾਂ ਨੂੰ ਜਿਹੜੀ ਕਿ ਇਹ ਅਪੀਲ ਜਿਹੜੀ ਉਸ ਤੋਂ ਬਾਅਦ ਕੀਤੀ ਗਈ ਲਗਾਤਾਰ ਕਿ ਇਸ ਕੋਵਿਡ ਨੂੰ ਵੇਖਦਿਆਂ ਹੋਇਆਂ ਪਹਿਲਾਂ ਹੀ ਜਿਹੜਾ ਇਹਤਿਆਤ ਵਰਤ ਲੈਣਾ ਚਾਹੀਦਾ, ਕਿਉਂਕਿ
ਅੱਛਾ ਕਮਲ, ਇੱਕ ਹੋਰ ਬੜੀ ਅਹਿਮ ਚੀਜ਼ ਹੈ, ਇਸ ਮੁਤਲਕ ਤੁਸੀਂ ਡਾਕਟਰਾਂ ਦੀ ਟੀਮ ਨਾਲ, ਸੀਨੀਅਰ ਡਾਕਟਰਾਂ ਨਾਲ ਕੋਈ ਗੱਲਬਾਤ ਕੀਤੀ ਹੈ ਕਿ ਕਰੋਨਾ ਦਾ ਇਹ ਕਿਹੜਾ ਵੇਰੀਐਂਟ ਹੈ ਜਾਂ ਫਿਰ ਪਿਛਲੇ ਵੇਰੀਐਂਟ ਦੇ ਨਾਲ ਕਿੰਨਾ ਕੁ ਤਾਲਮੇਲ ਖਾਂਦਾ? ਕਿਉਂਕਿ ਲੋਕ ਇਹ ਚੀਜ਼ ਜਾਣਨਾ ਚਾਹੁੰਦੇ ਨੇ ਕਿ ਇਸ ਵੇਰੀਐਂਟ ਦੇ ਲਈ ਕੀ ਕੁਝ ਇਹਤਿਆਤ ਵਰਤਣੇ ਲਾਜ਼ਮੀ ਨੇ, ਜਿਸ ਦੇ ਮੱਦੇਨਜ਼ਰ ਉਹ ਪਬਲਿਕ ਪਲੇਸ ਤੇ ਜਾਂ ਜਿਵੇਂ ਮਾਸਕ ਪਾਉਣਾ ਹੋ ਗਿਆ, ਜਿਹੜਾ ਡਿਸਟੈਂਸ ਕਵਰ ਕਰਨਾ ਹੋ ਗਿਆ, ਇਹ ਸਾਰੀ ਚੀਜ਼ਾਂ ਦਾ ਧਿਆਨ ਰੱਖਣ।
ਬਿਲਕੁਲ ਗੁਰਪ੍ਰੀਤ, ਦੇਖੋ ਅਸੀਂ ਜੋ ਮੈਡੀਕਲ ਸੁਪਰਡੈਂਟ ਨੇ ਉਹਨਾਂ ਨਾਲ, ਸੁਪਰਡੈਂਟ ਨੇ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਜਿਹੜੀ ਇਸ ਨੂੰ ਲੈ ਕੇ ਜਾਣਕਾਰੀ ਜ਼ਰੂਰ ਸਾਡੇ ਨਾਲ ਸਾਂਝੀ ਕੀਤੀ ਆ, ਕਿਉਂਕਿ ਇੱਕ ਤਾਂ ਇਹ ਜਿਹੜਾ ਕੋਵਿਡ ਟੈਸਟ ਹੋਇਆ ਸੀਗਾ ਬੀਤੇ ਦਿਨ ਹੋਇਆ ਸੀਗਾ, ਜਦੋਂ ਰਿਪੋਰਟ ਆਈ ਉਸ ਤੋਂ ਬਾਅਦ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਕਿ ਇਹ ਵਿਅਕਤੀ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਸੀਗਾ। ਪਰ ਹਜੇ ਤੱਕ ਇਸ ਕੋਵਿਡ ਦਾ ਵੇਰੀਐਂਟ ਦਾ ਜਿਹੜਾ ਨਹੀਂ ਪਤਾ ਲੱਗਿਆ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਪੇਸ਼ੈਂਟ ਪਾਇਆ ਗਿਆ ਸੀਗਾ ਇਸ ਦਾ ਵੇਰੀਐਂਟ ਕਿਹੜਾ ਸੀਗਾ। ਪਰ ਲੋਕਾਂ ਨੂੰ ਜਿਹੜੇ ਅਪੀਲ ਹੈ ਜਿਹੜੀ ਜੋ ਪ੍ਰਬੰਧਕ ਨੇ, ਪ੍ਰਸ਼ਾਸਨਿਕ ਅਧਿਕਾਰੀ ਨੇ, ਡਾਕਟਰ ਨੇ, ਉਹਨਾਂ ਵੱਲੋਂ ਲਗਾਤਾਰ ਜਿਹੜੀ ਕੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਤੁਹਾਨੂੰ ਵੀ ਯਾਦ ਹੋਵੇਗਾ 2019 ਦਾ ਜਿਹੜਾ ਕੋਵਿਡ ਸੀਗਾ, 19-20 ਦੇ ਵਿੱਚ ਜਿਹੜਾ ਕੋਵਿਡ ਦੇਖਣ ਨੂੰ ਮਿਲਿਆ, ਉਸ ਦੇ ਵਿੱਚ ਜੇਕਰ ਜੰਗ ਜਿੱਤੀ ਗਈ ਸੀ ਤਾਂ ਹਥਿਆਰ ਦੇ ਤੌਰ ਤੇ ਜਿਹੜੀ ਜੰਗ ਜਿੱਤੀ ਗਈ ਸੀਗੀ, ਜਿਸ ਵਿਅਕਤੀ ਨੇ ਮਾਸਕ ਲਗਾ ਲਿਆ, ਇੱਕ ਸਮਾਜਿਕ ਪੱਖੋਂ ਜਿਹੜੀ ਕਿ ਤਰੀਕੇ ਦੇ ਨਾਲ ਕਹਿ ਸਕਦੇ, ਜਦੋਂ ਤੁਸੀਂ ਇੱਕ ਇਕੱਠ ਦੇ ਵਿੱਚੋਂ ਉੱਥੇ ਇੱਕ ਜਿਹੜੀ ਦੂਰੀ ਆ ਜਿਹੜੀ ਉਹ ਕਰ ਲਈ ਗਈ, ਜਾਂ ਕਹਿ ਸਕਦੇ ਆ ਆਪਣੇ ਆਪ ਨੂੰ ਜਿਹੜਾ ਸੈਨੀਟਾਈਜ਼ ਕੀਤਾ ਗਿਆ, ਜਾਂ ਕਹਿ ਸਕਦੇ ਜੇਕਰ ਤੁਹਾਡੇ ਦੇ ਵਿੱਚ ਕੋਈ ਵੀ ਅਜਿਹੇ ਲੱਛਣ ਪਾਏ ਜਾਂਦੇ ਨੇ ਕੋਵਿਡ ਦੇ ਤਾਂ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਡਾਕਟਰੀ ਸਹਾਇਤਾ ਜਿਹੜੀ ਤੁਸੀਂ ਲੈ ਲਈ, ਆਪਣੇ ਆਪ ਨੂੰ ਜਿਹੜਾ ਕਹਿ ਸਕਦੇ ਆ ਆਈਸੋਲੇਟ ਕਰ ਲਿਆ ਗਿਆ, 14 ਦਿਨ ਤੁਸੀਂ ਬਾਹਰ ਨਹੀਂ ਨਿਕਲੇ, ਆਪਣੇ ਆਪ ਨੂੰ ਇੱਕ ਇਕੱਲਿਆਂ ਕਰ ਲਿਆ, ਤਾਂ ਉਹੀ ਲੋਕੀ ਜਿਹੜੇ ਕਹਿ ਸਕਦੇ ਬਚੇ ਸੀਗੇ। ਪਰ ਇੱਕ ਚੀਜ਼ ਇਹ ਵੀ ਸੀਗੀ ਕਿ 19-20 ਦੇ ਦੌਰਾਨ ਜਿਹੜਾ ਕੋਵਿਡ ਸੀਗਾ, ਉਸ ਕੋਵਿਡ ਦੇ ਦੌਰਾਨ ਸਭ ਤੋਂ ਵੱਧ ਜਿਹੜਾ ਅਸਰ ਹੈ ਉਹਨਾਂ ਲੋਕਾਂ ਤੇ ਹੋਇਆ ਸੀਗਾ ਜਿਨ੍ਹਾਂ ਨੂੰ ਗੁਰਦਿਆਂ ਦੀ ਜਾਂ ਕਹਿ ਸਕਦੇ ਹੋਰ ਸਰੀਰਕ ਪੱਖੋਂ ਦਿੱਕਤ ਪਰੇਸ਼ਾਨੀ ਸੀਗੀ, ਸਾਹ ਲੈਣ ਦੇ ਵਿੱਚ ਦਿੱਕਤ ਪਰੇਸ਼ਾਨੀ ਸੀਗੀ, ਹਾਰਟ ਦੇ ਪੇਸ਼ੈਂਟ ਸੀਗੇ, ਕਿਸੇ ਵੀ ਤਰੀਕੇ ਦੀ ਜਿਹੜੀ ਅੰਦਰੂਨੀ ਬਿਮਾਰੀ ਉਹਨਾਂ ਨੂੰ ਜਕੜੀ ਬੈਠੀ ਸੀਗੀ। ਉਸ ਬਿਮਾਰੀ ਦੇ ਉੱਪਰ ਜਦੋਂ ਕਹਿ ਸਕਦੇ ਆ ਕੋਵਿਡ ਨੇ ਹਮਲਾ ਕੀਤਾ ਤਾਂ ਉਸ ਵਿੱਚ ਕਾਫੀ ਸਾਰੇ ਜਿਹੜੇ ਲੋਕ ਸਨ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ। ਪੂਰੇ ਵਰਲਡ ਦੇ ਵਿੱਚ ਇਹ ਜਿਹੜਾ ਕੋਵਿਡ ਦੇਖਣ ਨੂੰ ਮਿਲਿਆ ਸੀਗਾ, ਪਰ ਉਸ ਦੇ ਵਿੱਚ ਭਾਰਤ ਨੇ ਕਹਿ ਸਕਦੇ ਬਹੁਤ ਅੱਗੇ ਜਿਹੜੇ ਕਦਮ ਚੁੱਕੇ, ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਜਾਨਾਂ ਹਾਲਾਂਕਿ ਗਈਆਂ ਵੀ ਸੀਗੀਆਂ, ਪਰ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਬਚਾਇਆ ਵੀ ਗਿਆ ਕਿਉਂਕਿ ਵੈਕਸੀਨੇਸ਼ਨ ਕਰ ਦਿੱਤੀ ਗਈ ਸੀਗੀ। ਅਤੇ ਉਸ ਚੀਜ਼ ਤੋਂ ਬਾਅਦ ਹੁਣ ਜੇਕਰ ਇਸ ਕੋਵਿਡ ਦਾ ਵੀ ਦੇਖਿਆ ਜਾਵੇ, ਜੋ ਨਵੇਂ ਕੇਸ ਆਇਆ ਸੀਗਾ, ਨਵੇਂ ਕੇਸ 'ਚ ਕਹਿ ਸਕਦੇ ਆ ਇਹ ਪਹਿਲਾ ਹੀ ਕੇਸ ਸੀਗਾ ਚੰਡੀਗੜ੍ਹ ਦੇ ਵਿੱਚ ਜਿਹੜਾ ਮਿਲਿਆ ਸੀਗਾ, ਹਾਲਾਂਕਿ ਇਹ ਮਿਲਿਆ ਲੁਧਿਆਣਾ ਤੋਂ ਸੀਗਾ, ਪਰ ਜਦੋਂ ਰੈਫਰ ਚੰਡੀਗੜ੍ਹ ਦੇ ਵਿੱਚ ਕੀਤਾ ਗਿਆ ਤਾਂ ਚੰਡੀਗੜ੍ਹ ਦੇ ਵਿੱਚ ਇਸ ਨੂੰ ਟੈਸਟ ਕੀਤਾ ਗਿਆ ਸੀਗਾ, ਕੋਵਿਡ ਚੈੱਕ ਕੀਤਾ ਗਿਆ ਸੀਗਾ, ਤੇ ਉਸ ਕਰਕੇ।
ਠੀਕ ਹੈ, ਠੀਕ ਹੈ, ਠੀਕ ਹੈ ਕਮਲ, ਫਿਲਹਾਲ ਦੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਸੋ ਦੱਸਦੇ ਕਿ ਚੰਡੀਗੜ੍ਹ ਦੇ ਵਿੱਚ ਕਰੋਨਾ ਕਾਰਨ ਪਹਿਲੀ ਮੌਤ ਹੋ ਗਈ ਹੈ।
ਉਹ ਦੇਖੋ, ਕੱਲ੍ਹ ਦੀ ਗੱਲ ਹੈਗੀ, ਕੱਲ੍ਹ ਆਇਆ ਸੀਗਾ ਇੱਕ ਮਰੀਜ਼ ਜਿਹੜਾ ਕਿ 2-3 ਦਿਨ ਤੋਂ ਐਡਮਿਟ ਸੀਗਾ ਉਰੇ ਸਾਡੇ ਕੋਲ, ਅਤੇ ਉਹ ਲੁਧਿਆਣਾ ਤੋਂ ਰੈਫਰ ਹੋ ਕੇ ਆਇਆ ਸੀਗਾ ਅਤੇ ਵੈਸੇ ਉਹ ਫਿਰੋਜ਼ਾਬਾਦ ਤੋਂ ਰਹਿਣ ਵਾਲਾ ਸੀਗਾ। ਉਹ ਕੋਵਿਡ ਪੋਜ਼ੀਟਿਵ ਆਇਆ ਸੀਗਾ ਅਤੇ ਉਹਦੇ ਲਈ ਅਸੀਂ ਕੱਲ੍ਹ ਟਰੀਟਮੈਂਟ ਸ਼ੁਰੂ ਕੀਤਾ ਸੀਗਾ। ਕੱਲ੍ਹ ਦੁਪਹਿਰੇ ਔਰ ਸ਼ਾਮ ਦੇ ਵੇਲੇ ਉਹਦੇ ਲਈ ਵਾਰਡ ਵੀ ਬਣਾਇਆ ਸੀਗਾ, ਆਈਸੋਲੇਸ਼ਨ ਵਾਰਡ ਵੀ ਬਣਾਤਾ ਸੀਗਾ।